ਇੱਥੇ ਪਿੱਛੇ ਹੱਥ ਫੇਰ ਰਿਹਾ ਕੋਈ, ਮੈਂ ਦੇਖਿਆ ਕਾਫੀ ਏਜ ਵਾਲਾ। ਕੀ ਕਰ ਰਿਹਾ? ਕਹਿੰਦਾ ਮੈਂ ਦੇਖ ਰਿਹਾ ਵੀ ਸਾਡੇ ਵਰਗਾ ਬੰਦਾ ਹੈ। ਉਹ ਹੁਣ ਉਹ ਬੰਦੇ ਨੇ ਜੇ ਦੇਖਿਆ ਇਹ ਤੁਹਾਡਾ ਇੰਟਰਵਿਊ ਤਾਂ ਉਹ ਸ਼ਰਮ। ਮੈਂ ਤਾਂ ਖੁਦ ਹੀ ਆਪਣਾ ਪੋਸਟਰ ਦੇਖ ਕੇ ਸ਼ਰਮਾ ਰਿਹਾ ਵੀ ਯਾਰ ਲੋਕੀ ਕੀ ਕਹਿਣਗੇ। ਉਹਨਾਂ ਨੇ ਤਾਂ ਕਿਹਾ ਕਿ ਵੀ ਪਾਪਾ ਇਸ ਤਰ੍ਹਾਂ ਦਾ ਰੋਲ ਕਰੋਗੇ, ਲੋਕੀ ਸਾਨੂੰ ਛੇੜਨਗੇ। ਕਹਿੰਦਾ ਨਹੀਂ, ਆਪਕੇ ਸਾਥ ਨਹੀਂ ਜਾਣਾ, ਬਾਅਦ ਵਿੱਚ ਬੱਚੇ ਛੇੜਦੇ ਆ ਵੀ ਇਹ ਬਿੱਲੂ ਬੱਕਰੇ ਦੇ ਮੁੰਡੇ ਆ। ਮੇਰੇ ਬੱਚਿਆਂ ਨੂੰ ਮਾਰਕੀਟ 'ਚ ਜਾਣਗੇ, ਇਹ ਉਹ ਕਰਨਗੇ ਤਾਂ ਹਾਏ ਹਾਏ ਕਿਆ ਹੋਗਾ। ਜਦੋਂ ਬਿੱਲੂ ਬੱਕਰੇ ਦਾ ਕੀਤਾ, ਮੈਂ ਔਰ ਮੇਰੀ ਵਾਈਫ ਸੈਰ ਕਰੀਏ ਰੋਟੀ ਖਾਣ ਤੋਂ ਬਾਅਦ, ਡਿਨਰ ਤੋਂ ਬਾਅਦ, ਤਾਂ ਬੱਚੇ ਪਿੱਛੋਂ ਕਰਨ ਮੈਂ ਮੈਂ ਕਿਲੋ ਕਿਲੋ ਸੋਨਾ ਵੀ ਹੈ ਇਹਨਾਂ ਕੋਲ।
Fer Mamlaa Gadbad film ਦੇ ਸਾਡੇ ਨਾਲ ਐਕਟਰ B.N Sharma. B.N Sharma ਜੀ, ਸਭ ਤੋਂ ਪਹਿਲਾਂ ਸਵਾਗਤ ਡੇਲੀ ਪੋਸਟ ਪੰਜਾਬੀ ਤੇ।
ਡੇਲੀ ਪੋਸਟ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਪੰਜਾਬੀ ਕਹਿੰਦੇ ਨੇ, ਜਦੋਂ ਵੀ ਕਹਿੰਦੇ ਪੰਜਾਬੀ ਨੂੰ ਇੱਕ ਮੰਨਿਆ ਤਾਂ ਪੰਜਾਬੀ ਵੱਖਰਾ ਹੀ ਸੱਪ ਕੱਢਦੇ ਨੇ। ਤੁਸੀਂ ਵੀ ਇੱਥੇ ਸ਼ਾਇਦ ਉਹ ਛਜਲੀ ਬਣਾ ਰੱਖੀ ਐਕਟਿੰਗ ਦੇ ਸ਼ਾਇਦ।
ਬਸ ਉਦੋਂ ਜਿੱਦਾਂ ਦਾ ਹੋ ਜਾਂਦਾ ਹੈ ਉਹ ਕਰ ਦਈਦਾ ਹੈ। ਮੈਂ ਤਾਂ ਖੁਦ ਹੀ ਆਪਣਾ ਪੋਸਟਰ ਦੇਖ ਕੇ ਸ਼ਰਮਾ ਰਿਹਾ ਵੀ ਯਾਰ ਲੋਕੀ ਕੀ ਕਹਿਣਗੇ।
ਬਿਲਕੁਲ, ਜਦੋਂ ਇਹ ਫਿਲਮ ਤੁਹਾਡੇ ਤੱਕ ਪਹੁੰਚੀ ਤੇ ਸਭ ਤੋਂ ਪਹਿਲਾਂ ਪਰਿਵਾਰ 'ਚ ਕਿਹਦੇ ਨਾਲ ਜਾ ਕੇ ਤੁਸੀਂ ਗੱਲਬਾਤ ਕਰਦੇ ਹੋ ਵੀ ਆਪਾਂ ਐਵੇਂ ਦਾ ਕਰੈਕਟਰ ਕਰਨ ਜਾ ਰਹੇ ਹਾਂ, ਕਿ ਪਹਿਲਾਂ ਕੀਤੀ ਨਹੀਂ ਕਿਸੇ ਨਾਲ ਗੱਲ?
ਨਹੀਂ, ਵਾਈਫ ਨਾਲ ਕਰਦਾ ਡਿਸਕਸ, ਮੇਰੀ ਬੇਟੀ ਹੈ, ਬੇਟੇ ਹੈ, ਤਾਂ ਉਹਨਾਂ ਨੇ ਤਾਂ ਕਿਹਾ ਕਿ ਵੀ ਪਾਪਾ ਇਸ ਤਰ੍ਹਾਂ ਦਾ ਰੋਲ ਕਰੋਗੇ, ਲੋਕੀ ਸਾਨੂੰ ਛੇੜਨਗੇ ਕਾਲਜ ਵਿੱਚ ਜਾਂ ਅਸੀਂ ਇੱਧਰ ਉੱਧਰ ਜਾਵਾਂਗੇ, ਦੋਸਤ ਵਗੈਰਾ ਇਹ ਕਹਿਣਗੇ। ਹੁਣ ਉਹ ਇੱਕ ਮੈਂ ਬਹੁਤ ਪਹਿਲਾਂ ਕੀਤਾ ਸੀਗਾ ਬਿੱਲੂ ਬੱਕਰੇ ਦਾ ਰੋਲ, ਉਹ ਸੀਗੀ ਭੱਟੀ ਸਾਹਿਬ ਦੀ ਫਿਲਮ ਮਾਹੌਲ ਠੀਕ ਹੈ।
ਹਾਂ, ਬੱਕਰੇ ਵਾਲਾ, ਸਹੀ ਗੱਲ।
ਉਹਦੇ ਵਿੱਚ ਕੀ ਹੋਇਆ ਕਿ ਮੈਂ ਇੱਕ ਵਾਰੀ ਮੇਰੇ ਬੱਚੇ ਥੋੜ੍ਹਾ ਕਾਲਜ ਨੂੰ ਲੇਟ ਹੋ ਗਏ, ਉਹਦੇ ਨਾਲ ਮੇਰੇ ਕੋਲ ਮੋਟਰਸਾਈਕਲ ਸੀਗਾ, ਮੈਂ ਉਹਨਾਂ ਨੂੰ ਬਿਠਾਇਆ, ਮੈਂ ਕਿਹਾ ਮੈਂ ਛੱਡ ਕੇ ਆਉਂਦਾ ਕਾਲਜ, ਮੈਂ ਛੱਡ ਕੇ ਆ ਗਿਆ। ਅਤੇ ਮਹੀਨੇ ਕੇ ਬਾਅਦ ਫੇਰ ਮੌਕਾ ਇਹੋ ਜਿਹਾ ਹੋਇਆ, ਉਹ ਕਹਿੰਦੇ ਲੇਟ ਹੋ ਗਏ, ਉਹ ਨਿਕਲ ਗਈ ਬੱਸ। ਮੈਂ ਕਿਹਾ ਬੈਠੋ, ਮੈਂ ਕਹਿੰਦਾ ਨਹੀਂ ਆਪਕੇ ਸਾਥ ਨਹੀਂ ਜਾਣਾ, ਬਾਅਦ ਵਿੱਚ ਬੱਚੇ ਛੇੜਦੇ ਆ ਵੀ ਇਹ ਬਿੱਲੂ ਬੱਕਰੇ ਦੇ ਮੁੰਡੇ ਆ। ਤਾਂ ਹੁਣ ਉਹ ਵਿਚਾਰਿਆਂ ਨੂੰ ਫਿਰ ਪ੍ਰੋਬਲਮ ਆਉਣੀ ਹੈ ਮੇਰੇ ਬੱਚਿਆਂ ਨੂੰ, ਮਾਰਕੀਟ 'ਚ ਜਾਣਗੇ, ਇਹ ਉਹ ਕਰਨਗੇ ਤਾਂ ਹਾਏ ਹਾਏ ਕਿਆ ਹੋਗਾ, ਇੱਦਾਂ ਲੋਕੀ ਕਹਿਣਗੇ ਉਹਨਾਂ ਨੂੰ।
ਨਹੀਂ, ਪਰ ਐਕਟਰ ਤਾਂ ਐਕਟਰ ਵਾਸਤੇ ਐਕਟਰ ਕੁਝ ਵੀ ਕਰ ਸਕਦੇ ਨੇ, ਤਾਂ ਹੀ ਐਕਟਰ ਕਿਹਾ ਜਾਂਦਾ ਹੈ।
ਉਹ ਫਿਰ ਤਾਂ ਹੀ ਛੁਪ ਕੇ ਰਹੀਦਾ ਹੈ ਕਿ ਸਾਡਾ ਉਹ ਜਦੋਂ ਬਿੱਲੂ ਬੱਕਰੇ ਦਾ ਕੀਤਾ, ਮੈਂ ਔਰ ਮੇਰੀ ਵਾਈਫ ਸੈਰ ਕਰੀਏ ਰੋਟੀ ਖਾਣ ਤੋਂ ਬਾਅਦ, ਡਿਨਰ ਤੋਂ ਬਾਅਦ, ਤਾਂ ਬੱਚੇ ਪਿੱਛੋਂ ਕਰਨ ਮੈਂ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਨ, ਹਾਂ, ਤੇ ਮਤਲਬ ਛੇੜੋ, ਕੋਈ ਆਵਾਜ਼ ਮਾਰਦੇ, ਬਿੱਲੂ ਬੱਕਰੇ ਹੋਈਏ, ਤਾਂ ਇਸ ਤਰ੍ਹਾਂ ਹੁੰਦਾ ਰਹਿੰਦਾ ਹੈ।
ਹੁਣ ਤੁਹਾਨੂੰ ਇਹ ਲੱਗਦਾ ਕਿਤੇ ਤੁਹਾਨੂੰ ਕਿਤੇ ਚੌਂਕ ਤੇ ਨਾ ਰੋਕ ਲੈਣ ਕੋਈ ਗੱਡੀ ਚਲਾਉਂਦੇ ਦੇਖ ਕੇ?
ਵੀ ਇਹ ਲੈ 2 ਰੁਪਏ ਹੈ ਨਾ, ਵੀ ਤੂੰ ਵੀ ਉਹੀ ਹੈ, ਵੀ ਉਹ ਲੈ ਲੈ। ਤਾਂ ਇਸ ਤਰ੍ਹਾਂ ਦਾ ਡਰ ਤਾਂ ਰਹਿੰਦਾ ਹੀ ਹੈ।
ਨਾਲੇ ਅਜਿਹੇ
ਪਰ ਦੇਖੋ, ਇਹਦੇ ਨਾਲ ਕੀ ਹੈ, ਮੇਨ ਸਾਡਾ ਮੋਟੋ ਹੁੰਦਾ ਹੈ ਕਿ ਦਰਸ਼ਕ ਜੋ ਹੈ, ਜਿਨ੍ਹਾਂ ਦੇ ਕੰਟਰੀਬਿਊਸ਼ਨ ਦੇ ਨਾਲ ਫਿਲਮ ਬਣਦੀ ਹੈ, ਜਿਨ੍ਹਾਂ ਦੀ ਕੰਟਰੀਬਿਊਸ਼ਨ ਨਾਲ ਅਸੀਂ ਗੱਡੀਆਂ ਤੇ ਫਿਰ ਰਹੇ ਹਾਂ, ਤਿੰਨ ਤਿੰਨ ਚਾਰ ਚਾਰ ਗੱਡੀਆਂ ਹਰ ਮੇਰੇ ਵਰਗੇ ਐਕਟਰਾਂ ਕੋਲ ਵੀ ਹੈ, ਤੇ ਕਿਹਦੀ ਬਦੌਲਤ ਹੈ? ਦਰਸ਼ਕਾਂ ਦੀ ਬਦੌਲਤ ਹੀ ਹੈ। ਉਹਨਾਂ ਦੀ ਜੇ ਅਸੀਂ ਤਮੰਨਾ ਪੂਰੀ ਨਾ ਕਰੀਏ, ਉਹ entertainment ਵਾਸਤੇ ਆਉਂਦੇ ਹੈ ਜਾਂ ਫਿਲਮ ਦੇਖਣ ਆਉਂਦੇ, 200 ਰੁਪਏ ਦੀ ਟਿਕਟ ਲਈ ਹੈ, ਤੇ ਉਹਨਾਂ ਨੂੰ ਉਹਨਾਂ ਦਾ ਪੈਸਾ ਵਸੂਲ ਹੋਣਾ ਚਾਹੀਦਾ ਹੈ। ਜੇ ਅਸੀਂ ਉਹਨਾਂ ਦਾ ਪੈਸਾ ਵਸੂਲ ਨਹੀਂ ਕਰਵਾਉਂਦੇ ਤਾਂ ਮਤਲਬ ਅਸੀਂ ਜਿਹੜਾ ਪੈਸਾ ਲੈਂਦੇ ਉਹ ਹਰਾਮ ਦਾ ਲੈਂਦੇ ਆ।
ਇੱਕ ਮੇਰਾ ਸਵਾਲ ਹੈ, ਜਦੋਂ ਤੁਸੀਂ ਦੱਸਿਆ ਪਿੰਡ 'ਚ ਗਏ, ਪਿੰਡ 'ਚ ਸ਼ੂਟਿੰਗ ਹੋਈ ਜਾਂਦੀ, ਤੇ ਜਦੋਂ ਤੁਸੀਂ ਇਹ ਗੈਟਅਪ ਤੇ ਨਿਕਲੇ, ਉਹਨੇ ਪਿੰਡ ਦੇ ਜਵਾਕ ਤਾਂ ਮਗਰ ਪੈ ਗਏ ਉਹਨੇ, ਜਿਵੇਂ ਤੁਸੀਂ ਦੱਸਿਆ ਕਿਸੇ ਨੇ ਹੱਥ ਵੀ ਲਾਤਾ।
ਉਹ ਮਤਲਬ ਉਹ ਹੁਣ ਉਹ ਬੰਦੇ ਨੇ ਜੇ ਦੇਖਿਆ ਇਹ ਤੁਹਾਡਾ ਇੰਟਰਵਿਊ ਤਾਂ ਉਹ
ਨਹੀਂ, ਦੱਸੋ ਜ਼ਰੂਰ ਕਿਵੇਂ ਕੀਤਾ।
ਸ਼ਰਮਿੰਦਾ ਹੋਏਗਾ। ਮਤਲਬ ਹਲੇ ਮੇਰਾ ਆਣਾ ਸੀਗਾ ਰੋਲ, ਕਿਸੇ ਦਾ ਸੀਨ ਚੱਲ ਰਿਹਾ, ਉਹਦੇ ਵਿੱਚ ਮੈਂ ਐਂਟਰ ਕਰਨਾ ਸੀਗਾ, ਤੇ ਮੈਂ ਐਦਾਂ ਹੀ ਭੀੜ 'ਚ ਖੜਾ ਤੇ ਪਿੱਛੇ ਲੋਕ ਵੀ ਦੇਖਣ ਵਾਲੇ ਖੜੇ। ਇਹਨਾਂ ਨੂੰ ਇੱਕ ਮੈਨੂੰ ਲੱਗਿਆ ਮੇਰੇ ਇੱਥੇ ਪਿੱਛੇ ਹੱਥ ਫੇਰ ਰਿਹਾ ਕੋਈ। ਮੈਂ ਦੇਖਿਆ ਤਾਂ ਕਾਫੀ ਏਜ ਵਾਲਾ, 40-45 ਸਾਲ ਦਾ ਬੰਦਾ ਹੋਣਾ ਉਹ ਪੇਂਡੂ, ਉਹ ਹੱਥ ਫੇਰ ਰਿਹਾ। ਉਹ ਮੈਂ ਕਿਹਾ, ਓਏ ਕੀ ਕਰ ਰਿਹਾ? ਕਹਿੰਦਾ, ਮੈਂ ਦੇਖ ਰਿਹਾ ਵੀ ਸਾਡੇ ਵਰਗਾ ਬੰਦਾ ਹੈ। ਉਹ ਮੈਂ ਕਿਹਾ, ਹੋਰ ਬੰਦੇ ਵਰਗੇ ਬੰਦੇ ਹੋਰ ਕੀ। ਤੋ ਇਹ ਜੇ ਮੈਂ ਨਕਲੀ ਇਹ ਜਾਏ ਤਾਂ ਜੋ ਅਸਲੀ ਉਹਨਾਂ ਨਾਲ ਕਿਹੋ ਜਿਹੀ ਲੋਕ ਨੀਅਤ ਰੱਖਤੇ ਹੋਣਗੇ ਔਰ ਉਹ ਬੰਦੇ ਵਿਚਾਰੇ ਕਿੰਨੇ ਪਰੇਸ਼ਾਨ ਹੁੰਦੇ ਹੋਣਗੇ, ਇਹ ਚੀਜ਼ਾਂ ਸੋਚਣ ਵਾਲੀਆਂ ਹੈ।
ਬਿਲਕੁਲ। ਆਖਰੀ ਮੇਰਾ ਸਵਾਲ ਹੈ, ਕਿਉਂਕਿ ਮਾਲਕ ਦੇ ਬੰਦੇ ਨੇ ਉਹ ਵੀ, ਜਿਵੇਂ ਤੁਸੀਂ ਗੱਲ ਕੀਤੀ ਤੇ ਉਹਨਾਂ ਦੇ ਨਜ਼ਰਾਂ ਕਿਵੇਂ ਉਹ ਦੋ ਗੱਲਾਂ ਉਹਨਾਂ ਵਾਸਤੇ ਜੋ ਤੁਸੀਂ ਫਿਲਮ ਵਿੱਚ ਦੇਖਿਆ, ਤੁਸੀਂ ਆਪਦੇ ਆਪ ਤੇ ਹੰਡਾਇਆ, ਇਹ ਚੀਜ਼ਾਂ ਹੁੰਦੀਆਂ ਨੇ, ਤੇ ਉਹਨਾਂ ਵਾਸਤੇ ਦੋ ਗੱਲ ਜਿਹੜੇ ਵਿਚਾਰੇ ਸੜਕਾਂ ਤੇ ਖੜਦੇ ਨੇ, ਚਾਹੇ ਜੋ ਆਪਣੀ ਜ਼ਿੰਦਗੀ ਦੇ ਕੇ, ਕਿਉਂਕਿ ਪਰਮਾਤਮਾ ਦੀ ਦੇਣ ਹੈ ਸਾਰੀ।
बेचारे नहीं है ये लोग, देखो ਬੜੀ ਡਿਗਨਿਟੀ ਵਾਲੇ ਲੋਕ ਹੈ ਇਹ ਲੋਕ। ਐਸੇ ਚਲੋ ਠੀਕ ਹੈ, ਇਹਨਾਂ ਦਾ ਧੰਦਾ ਜਿਹੜਾ ਹੈ ਕਿਸੇ ਦੀ ਖੁਸ਼ੀਆਂ ਵਿੱਚ ਸ਼ਾਮਿਲ ਹੋ ਕੇ ਫਿਰ ਪੈਸੇ ਲੈਂਦੇ ਹੈ, ਵਿਆਹ ਸ਼ਾਦੀ 'ਚ ਬੱਚਾ ਜੰਮੇ ਤੋਂ ਇਹਨਾਂ ਦੀ ਦੁਆਵਾਂ ਚਾਹੀਦੀਆਂ। ਇਹ ਕੋਈ ਅੱਜ ਦਾ ਕੰਮ ਨਹੀਂ ਹੈ। ਰਾਮਚੰਦਰ ਜੀ ਦੇ ਵੇਲੇ ਵੀ ਸ਼੍ਰੀ ਰਾਮਚੰਦਰ ਜੀ ਜਦੋਂ ਬਨਵਾਸ ਤੋਂ ਆਏ, ਉਦੋਂ ਸਭ ਨੇ ਖੁਸ਼ੀਆਂ ਮਨਾਈਆਂ, ਇਹ ਲੋਕ ਵੀ ਸਾਹਮਣੇ ਸੀਗੇ। ਤਾਂ ਉਦੋਂ ਦੀ ਇਹ ਗੱਲ ਚੱਲੀ, ਇਹਨਾਂ ਨੂੰ ਵਰਦਾਨ ਮਿਲਿਆ ਹੋਇਆ ਵੀ ਤੁਹਾਨੂੰ ਕੋਈ ਖਾਲੀ ਨਹੀਂ ਰੱਖੇਗਾ। ਇੰਨਾ ਇੰਨਾ ਕਿਲੋ ਕਿਲੋ ਸੋਨਾ ਵੀ ਹੈ ਇਹਨਾਂ ਕੋਲ, ਐਡੇ ਜੇਵਰਾਤ ਇਹਨਾਂ ਕੋਲ ਹੁੰਦੇ ਆ, ਤਾਂ ਇਹ ਕਿਸੇ ਦੇ ਮੁਹਤਾਜ ਨਹੀਂ ਹੈ। ਬਸ ਇਹ ਹੈ, ਇਹਨਾਂ ਦਾ ਮਜ਼ਾਕ ਨਾ ਉਡਾਓ ਕਦੀ ਔਰ ਇਹਨਾਂ ਨੂੰ ਆਪਣੇ ਵਰਗਾ ਹੀ ਸਮਝੋ।
ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.